ਆਹ ਦੇ ਤਾਂ ਮੈਂ। ਆਜੋ, ਆਜੋ।
ਮੁਰਦਾਬਾਦ, ਮੁਰਦਾਬਾਦ। ਰੱਦ ਕਰੋ, ਰੱਦ ਕਰੋ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ। ਬੰਦ ਕਰੋ, ਬੰਦ ਕਰੋ, ਬੰਦ ਕਰੋ। ਰੱਦ ਕਰੋ, ਰੱਦ ਕਰੋ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪੰਜਾਬੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ ਲਾਡੀ ਭਾਜੀ, ਅੱਜ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ, ਕੀ ਕਾਰਨ ਹੋ ਗਿਆ?
ਅੱਜ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਇੱਕ ਤਾਨੇਸ਼ਾਹੀ ਰਵੱਈਏ ਤੇ ਉਤਰ ਆਏ। ਅੱਜ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਤੇ ਜਿਹੜਾ ਕੱਲ੍ਹ ਪਰਚਾ ਦਰਜ ਕੀਤਾ, ਮੈਂ ਉਹਦੀ ਨਿੰਦਿਆ ਕਰਦਾ। ਔਰ ਇਹ ਤਾਨਾਸ਼ਾਹੀ ਰਵੱਈਆ, ਕਿਉਂਕਿ ਇਹ ਉਹ ਹਾਲਾਤ ਦਿਸ ਰਹੇ ਆ ਜਿਹੜੇ ਅੰਗਰੇਜ਼ਾਂ ਦੇ ਟਾਈਮ ਤੇ ਸੀ, ਜਦੋਂ ਕੋਈ ਗੱਲ ਰੱਖਦਾ ਸੀ ਤੇ ਉਦੋਂ ਉਹਦੀ ਮੂੰਹ ਬੰਦ ਕੀਤਾ ਜਾਂਦਾ ਸੀ ਵੀ ਗੱਲ ਰੱਖਣ ਦਾ ਤੁਹਾਨੂੰ ਅਧਿਕਾਰ ਨਹੀਂ। ਤੇ ਮੈਨੂੰ ਲੱਗਦਾ ਵੀ ਜਿਹੜੀ ਮੌਜੂਦਾ ਸਰਕਾਰ ਆ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੇ ਸਾਰੀ ਕੈਬਨਿਟ ਜਾਂ ਉਹਨਾਂ ਦੇ ਸਾਰੇ ਐਮਐਲਏ, ਅੱਜ ਉਹਨਾਂ ਦੇ ਵਿੱਚ ਰੂਹ ਅੰਗਰੇਜ਼ਾਂ ਦੀ ਆ ਗਈ ਆ। ਇਸ ਕਰਕੇ ਜਦੋਂ ਆਪੋਜੀਸ਼ਨ ਕੋਈ ਗੱਲ ਰੱਖਦੀ ਆ, ਉਹ ਕੋਈ ਮਾਇਨਾ ਹੁੰਦਾ, ਕੋਈ ਮਕਸਦ ਹੁੰਦਾ। ਇਸ ਕਰਕੇ ਉਹ ਬਰਦਾਸ਼ਤ ਨਹੀਂ ਹੋ ਰਹੀ ਅੱਜ ਸਰਕਾਰ ਕੋਲ ਉਹ ਗੱਲਾਂ।
ਲਾਡੀ ਭਾਜੀ, ਅੱਜ ਜਿਹੜਾ ਹੈਗਾ ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜਾ ਹੈਗਾ ਪੇਸ਼ ਹੋਣ ਦਾ ਵੀ ਕਿਹਾ ਗਿਆ ਸੀ, ਉਹ ਪੇਸ਼ ਨਹੀਂ ਹੋਏ ਹੈਗੇ, ਕਿਸ ਤਰ੍ਹਾਂ ਦੇਖਦੇ?
ਦੇਖੋ, ਜਿਹੜੀ ਪ੍ਰਤਾਪ ਸਿੰਘ ਬਾਜਵਾ ਨੇ ਸਟੇਟਮੈਂਟ ਦਿੱਤੀ ਆ, ਉਹ ਅਖਬਾਰ ਦੇ ਵਿੱਚ ਜਨਤਕ ਹੋਈ ਆ। ਉਹ ਅਖਬਾਰ, ਇੱਕ ਅਖਬਾਰ ਦੇ ਵਿੱਚ ਜਨਤਕ ਹੋਈ, ਉਹਨੂੰ ਉਹਨਾਂ ਨੇ ਇੰਟਰਵਿਊ ਦੇ ਵਿੱਚ ਉਹਦਾ ਬਿਆਨ ਕੀਤਾ। ਸੋ ਇਸ ਕਰਕੇ ਅੱਜ ਇੱਕ ਟਾਰਗੇਟ ਬਣਾਇਆ ਜਾ ਰਿਹਾ ਪ੍ਰਤਾਪ ਸਿੰਘ ਬਾਜਵਾ ਨੂੰ। ਪ੍ਰਤਾਪ ਸਿੰਘ ਬਾਜਵਾ ਨੇ ਤਾਂ ਅਖਬਾਰ ਦੀ ਖਬਰ ਨੂੰ ਜਨਤਕ ਕੀਤਾ, ਉਹਨੂੰ ਉੱਪਰ ਲੈ ਕੇ। ਤੇ ਸੋ ਅੱਜ ਮੈਂ ਕਹਿਣਾ ਚਾਹੁੰਦਾ, ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜਾ ਅੱਜ ਬੁਲਾਇਆ ਗਿਆ, ਉਹ ਇੱਕ ਤਾਨੇਸ਼ਾਹੀ ਰਵੱਈਏ ਨਾਲ ਬੁਲਾਇਆ ਗਿਆ। ਅੱਜ ਇਹ ਬੜਾ ਸਾਡੇ ਲਈ ਅਹਿਮ ਦਿਨ ਸੀ, ਬਾਬਾ ਸਾਹਿਬ ਦਾ ਅਸੀਂ ਦਿਹਾੜਾ ਮਨਾ ਰਹੇ, ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ, ਅਸੀਂ ਸੰਵਿਧਾਨ ਦੀ ਗੱਲ ਕਰ ਰਹੇ ਹਾਂ। ਤਾਂ ਅੱਜ ਇਹੋ ਹੀ ਸੰਵਿਧਾਨ ਦੇ ਤੇ ਜਿਹੜੀਆਂ ਗੱਲਾਂ ਕਰਦੇ ਲੋਕ, ਅੱਜ ਉਹ ਸੰਵਿਧਾਨ ਨੂੰ ਤੋੜ ਫਾੜ ਰਹੇ ਆ, ਸੰਵਿਧਾਨ ਦੇ ਉਲਟ ਫੈਸਲੇ ਲੈ ਰਹੇ ਆ। ਮੈਂ ਸਮਝਦਾ ਇਹ ਬੜੇ ਨਿੰਦਣਯੋਗ ਗੱਲ ਆ। ਅੱਜ ਜਿਹੜਾ ਬਾਜਵਾ ਸਾਹਿਬ ਨੂੰ ਬੁਲਾਇਆ ਸੀ, ਉਹਦਾ ਬਾਜਵਾ ਸਾਹਿਬ ਨੇ ਕੱਲ੍ਹ ਨੂੰ 2 ਵਜੇ ਦਾ ਟਾਈਮ ਉਹਨਾਂ ਕੋਲ ਲਿਆ ਔਰ ਮੈਂ ਕਹਿੰਦੇ ਪੇਸ਼ ਹੋਊਂਗਾ ਕੱਲ੍ਹ ਨੂੰ। ਸਾਡੀ ਹਾਈ ਕਮਾਂਡ ਨੇ ਉੱਥੇ ਪੀਪੀਸੀ ਦੇ ਵਿੱਚ ਜਾ ਕੇ ਆਪਣੀ ਸਾਰੀ ਗੱਲ ਰੱਖਣਗੇ। ਉਸ ਤੋਂ ਬਾਅਦ ਬਾਜਵਾ ਸਾਹਿਬ 2 ਵਜੇ ਕੱਲ੍ਹ।
ਨਕੋਦਰ ਵਿਧਾਇਕ ਵੱਲੋਂ ਵੀ ਕਿਹਾ ਜਾ ਰਿਹਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਬੰਦ ਕੀਤਾ ਜਾਵੇ ਤੇ ਉਹਨਾਂ ਕੋਲੋਂ ਪੁੱਛਗਿੱਛ ਸਖਤੀ ਨਾਲ ਕੀਤੀ ਜਾਵੇ।
ਮੈਂ ਤਾਂ ਕਹਿ ਰਿਹਾ ਵੀ ਬਾਜਵਾ ਸਾਹਿਬ ਨੇ ਕੋਈ ਗਲਤ ਗੱਲ ਨਹੀਂ ਕਹੀ। ਬਾਜਵਾ ਸਾਹਿਬ ਨੇ ਤਾਂ ਇੱਕ ਅਖਬਾਰ ਦੀ ਖਬਰ ਨੂੰ ਜਨਤਕ ਕੀਤਾ, ਕਿਉਂਕਿ ਮੈਂ ਕਹਿਣਾ ਚਾਹੁੰਦਾ, ਜਦੋਂ ਇਹੋ ਹੀ ਸਰਕਾਰ, ਇਹਨਾਂ ਦਾ ਐਮਐਲਏ ਜਿਹੜਾ 25 ਕਰੋੜ ਵਾਲੀ ਗੱਲ ਸੀ ਤਾਂ ਹੈੱਡਕੁਆਟਰ ਜਾ ਕੇ ਇੱਕ ਸਟੇਟਮੈਂਟ ਉਹਨੇ ਦਰਜ ਕਰਾਈ ਸੀ ਕਿ ਉਹ ਮੁੱਦਾ ਕਿੱਥੇ ਗਿਆ? ਉਹ ਮੁੱਦਾ ਕਿੱਥੇ ਗਿਆ? ਇਹ ਖਬਰ ਦੇ ਮਾਹਰ ਹੀ ਆ। ਸੋ ਇਸ ਕਰਕੇ ਜਿਹੜੇ ਵੀ ਲੋਕ ਆ, ਜਿਹੜੇ ਆਮ ਆਦਮੀ ਪਾਰਟੀ, ਚਾਹੇ ਐਮਐਲਏ, ਚਾਹੇ ਮੰਤਰੀ ਆ, ਚਾਹੇ ਮੁੱਖ ਮੰਤਰੀ ਆ, ਇਹ ਜੋ ਮੂੰਹ ਆਉਂਦਾ ਬੋਲੀ ਜਾਂਦੇ ਆ, ਗਰਾਊਂਡ ਤੋਂ ਕੋਹਾਂ ਦੂਰ ਆ।
ਸਰਕਾਰ ਦੀ ਸਿੱਖਿਆ ਕ੍ਰਾਂਤੀ ਨੂੰ ਕਿੱਦਾਂ ਦੇਖਦੇ ਆ, ਜਿਹੜੀ ਇਹਨਾਂ ਨੇ ਸ਼ੁਰੂ ਕੀਤੀ ਜੀ ਹੁਣ?
ਸਰਕਾਰ ਦੀ ਸਿੱਖਿਆ ਕ੍ਰਾਂਤੀ ਤਾਂ ਬਾਥਰੂਮਾਂ ਦੇ ਵਿੱਚ ਹੀ ਖਤਮ ਹੋ ਗਈ। ਸੋ ਉਹ ਜਿਹੜੇ ਪੁਰਾਣੇ ਡਿਵੈਲਪਮੈਂਟ ਹੋਈ ਆ, ਉਹਨਾਂ ਤੇ ਕੁਚੀ ਫੇਰ ਕੇ, ਰੰਗ ਫੇਰ ਕੇ ਉਹਨੂੰ ਸਿੱਖਿਆ ਕ੍ਰਾਂਤੀ ਦਾ ਨਾਂ ਦੇਣਾ ਚਾਹੁੰਦੇ ਸੀ ਕਿ ਲੋਕਾਂ ਨੇ, ਉਹ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤਾ ਉਹਨੂੰ। ਉਹ ਜਿਹੜੇ ਕਹਿੰਦੇ ਪਖਾਨਿਆਂ ਦੇ ਉਦਘਾਟਨ ਕੀਤੇ ਜਾ ਰਹੇ ਸੀ, ਅੱਜ ਤੱਕ ਕਦੀ ਇਦਾਂ ਹੋਇਆ ਨਹੀਂ ਸੀ। ਬੜੀ ਇੱਕ ਸ਼ਰਮਨਾਕ ਗੱਲ ਆ, ਕਿਉਂਕਿ ਇਹ ਮਜ਼ਾਕ ਬਣ ਗਿਆ ਅੱਜ ਪੰਜਾਬ ਦੀ ਐਜੂਕੇਸ਼ਨ। ਪਹਿਲਾਂ ਹੈਲਥ ਦਾ ਵੀ ਮਜ਼ਾਕ ਬਣਿਆ, ਇਸੇ ਤਰ੍ਹਾਂ ਹੀ ਐਜੂਕੇਸ਼ਨ ਦਾ ਵੀ ਇੱਕ ਮਜ਼ਾਕ ਬਣਾ ਕੇ ਰੱਖ ਦਿੱਤਾ, ਜਿੱਥੇ ਕਿ ਅਸੀਂ ਜਾ ਕੇ ਐਜੂਕੇਸ਼ਨ ਲੈ ਕੇ ਅਸੀਂ ਬਾਬਾ ਸਾਹਿਬ ਦੀ ਸੋਚ ਤੇ ਅੱਗੇ ਵਧਣਾ ਹੁੰਦਾ, ਉੱਥੇ ਅੱਜ ਉਹ ਮਜ਼ਾਕ ਬਣਾਇਆ ਜਾ ਰਿਹਾ।
ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦੇ ਨਿਰਦੇਸ਼ਾਂ ਦੇ ਉੱਤੇ, ਕਿਉਂਕਿ ਜੋ ਬਾਜਵਾ ਸਾਹਿਬ ਤੇ ਪਰਚਾ ਹੋਇਆ, ਅੱਜ ਬਹੁਤ ਇੱਕ ਸਾਡੇ ਲਈ ਇਤਿਹਾਸਕ ਔਰ ਇੱਕ ਬਹੁਤ ਅੱਛਾ ਔਰ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਦੇਸ਼ ਦੇ ਲਈ ਬਹੁਤ ਵੱਡਾ ਦਿਨ ਸੀ, ਜਿੱਦਣ ਸਾਨੂੰ ਅੱਜ ਇਹ ਜਿਹੜਾ ਸ਼ਰਾਬੀ ਮੁੱਖ ਮੰਤਰੀ ਹੈ ਔਰ ਜਿਹੜੇ ਰੇਤਾ ਦੇ ਵਪਾਰੀ ਹੈ, ਜਿਹੜੇ ਪੰਜਾਬ ਨੂੰ ਲੁੱਟੀ ਔਰ ਠੱਗੀ ਜਾ ਰਹੇ ਆ, ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕਰਨਾ ਪੈ ਰਿਹਾ। ਮੈਂ ਸਮਝਦਾ ਕਿ ਇਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਔਰ ਬੀ ਆਰ ਅੰਬੇਦਕਰ ਸਾਹਿਬ ਦੀਆਂ ਤਸਵੀਰਾਂ ਦਫ਼ਤਰਾਂ 'ਚ ਲਾਈਆਂ, ਪਰ ਜੇ ਆਪਾਂ ਗੱਲ ਕਰੀਏ ਤੇ ਬੀ ਆਰ ਅੰਬੇਦਕਰ ਸਾਹਿਬ ਨੇ ਰਾਈਟ ਟੂ ਸਪੀਚ ਜੋ ਸੰਵਿਧਾਨ ਦੀ ਗੱਲ ਹੋਈ ਸੀ, ਆਪੋਜੀਸ਼ਨ ਦੀਆਂ ਪਾਵਰਸ, ਲੀਡਰ ਆਫ ਆਪੋਜੀਸ਼ਨ ਦੀਆਂ ਜੋ ਪਾਵਰਸ ਹੁੰਦੀਆਂ, ਉਹਦੇ ਵਿੱਚ ਲੋਕਾਂ ਦੀ ਆਵਾਜ਼ ਸਰਕਾਰ ਦੇ ਖਿਲਾਫ ਉਠਾਉਣ ਦੀ ਜਿਹੜੀ ਗੱਲ ਹੈ, ਉਹਨੂੰ ਇਹ ਦੱਬਣ ਦੀ ਕੋਸ਼ਿਸ਼ ਕਰ ਰਹੇ। ਇਹਨਾਂ ਦਾ ਜਿਹੜਾ ਤਾਨਾਸ਼ਾਹੀ ਇਹ ਜਿਹੜਾ ਰਵੱਈਆ ਹੈ, ਇਹਨੂੰ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਔਰ ਅਸੀਂ ਜੋ ਵੀ ਸਾਨੂੰ ਪੰਜਾਬ ਪ੍ਰਦੇਸ਼ ਕਾਂਗਰਸ ਦੇ ਨਿਰਦੇਸ਼ ਆਉਣਗੇ, ਇਹਦੇ ਉੱਤੇ ਅਸੀਂ ਜਿਹੜੀ ਲੜਾਈ ਆਪਣੀ ਜਾਰੀ ਰੱਖਾਂਗੇ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਰੋਜ਼ ਦੇਖਦੇ ਹਾਂ ਕਿ ਇੰਨਾ ਝੂਠ, ਇੰਨਾ ਝੂਠ। ਕਿਸੇ ਨੇ ਕਿਹਾ ਸੀ, "If you tell lie 1000 times," ਤੇ ਲੋਕਾਂ ਨੂੰ ਉਹ ਸੱਚ ਲੱਗਣ ਲੱਗ ਪੈਂਦੀ ਹੈ। ਪਰ ਅੱਜ ਇਹਨਾਂ ਦੀ ਕੋਈ ਜਦੋਂ ਇਹ ਗੱਲ ਕਰਦੇ ਆ, ਕਿਉਂਕਿ ਇਹਨਾਂ ਨੇ ਉਹ 1000 ਦਾ ਮੀਟਰ ਬਹੁਤ ਵਾਰੀ ਟੱਪ ਲਿਆ, ਇਹ ਲੱਖਾਂ ਵਾਰੀ ਝੂਠ ਬੋਲਤਾ, ਸੋ ਲੋਕਾਂ ਨੂੰ ਇਹਨਾਂ ਦੀ ਜਿਹੜੀ ਅਸਲੀਅਤ ਹੈ ਉਹ ਪਤਾ ਲੱਗ ਗਈ ਹੈ। ਔਰ ਮੈਂ ਸਾਰੇ ਕਾਂਗਰਸ ਦੇ ਸਾਡੇ ਵਰਕਰ ਸਾਹਿਬਾਨ, ਸਾਡੇ ਸ਼ਹਿਰੀ ਪ੍ਰਧਾਨ, ਕਾਉਂਸਲਰ ਸਾਹਿਬ, ਜਿਹੜੇ ਇੰਨੇ ਸ਼ਾਰਟ ਨੋਟਿਸ ਦੇ ਉੱਤੇ ਅੱਜ ਇਸ ਧਰਨੇ ਵਿੱਚ ਆਏ, ਉਹਨਾਂ ਦਾ ਧੰਨਵਾਦ ਕਰਦਾ ਹਾਂ। ਜੈ ਹਿੰਦ।